ਕੀ ਮੈਡਮ, ਬੜੀ ਗੰਦੇ ਹਾਲਾਤ ਨੇ ਜੀ ਵਾਰਡ ਦੇ, ਚਿੱਕੜੋ ਚਿੱਕੜੀ ਹੋਇਆ ਪਿਆ ਹੈ, ਬਿਮਾਰੀਆਂ ਦਾ ਘਰ ਹੈ ਜੀ।
ਇਹ ਜੀ ਸਾਰੀ bhagwant maan ਹੁਣਾਂ ਦੀ ਦੇਣ ਆ ਸਾਨੂੰ ਮਿਲੀ ਓ, ਇਹ ਬਦਲਾਅ ਹੋਇਆ ਸਾਰਿਆਂ ਨੂੰ ਹੁਣ ਦਿਸਦਾ। ਸਾਡੇ ਤਾਂ ਕੋਈ ਪ੍ਰਾਹੁਣਾ ਵੀ ਨਹੀਂ ਆਉਂਦਾ, ਸਾਨੂੰ ਆਉਣ ਤੋਂ ਪਹਿਲਾਂ ਪੁੱਛਦੇ, ਅਸੀਂ ਕਹਿੰਦਾ ਭਰਾਵਾ ਸਾਡੇ ਨਾਲ ਆਇਓ, ਇੱਥੇ ਲੰਘ ਨਹੀਂ ਹੋਣਾ, ਲੱਤਾਂ ਬਾਹਾਂ ਟੁੱਟੂਗੀਆਂ ਤੁਹਾਡੀਆਂ ਵੀ।
ਮੈਡਮ, ਵੋਟਾਂ ਲੈਣ ਵੇਲੇ ਤਾਂ ਪਹੁੰਚ ਜਾਂਦੇ ਨੇ, ਹੁਣ ਜਦੋਂ ਸਮੱਸਿਆ।
ਵੋਟਾਂ ਲੈਣ ਵਾਲੇ ਮੈਂ ਤਾਂ ਕਹਿੰਦੀ ਸਗਾ ਹੁਣ ਆਉਣ, ਅਸੀਂ ਤਾਂ ਜੁੱਤੀਆਂ ਜਿੰਨੀਆਂ ਟੁੱਟੀਆਂ ਮੈਂ ਤਾਂ ਟੋਕਰਾ ਭਰ ਕੇ ਰੱਖਿਆ ਆ, ਹਾਰ ਬਣਾ ਕੇ ਇਹਨਾਂ ਦੇ ਪਾਉਣੇ ਆ। ਛਿੱਤਰ ਮਾਰ ਕੇ ਇਹਨਾਂ ਨੂੰ ਦੜਾਉਣਾ ਮਹੱਲੇ ਦੇ ਵਿੱਚੋਂ। ਹੁਣ ਬਣਨ ਸਹੀ, ਵੋਟਾਂ ਤਾਂ ਅਸੀਂ ਪਾਉਣੀਆਂ ਨਹੀਂ ਹੁਣ। ਹੁਣ ਸਤਾਈ ਚ ਇਹਨਾਂ ਨੂੰ ਇਹ ਸਾਨੂੰ ਹੁਣ ਮਿੱਠੀਆਂ ਗੋਲੀਆਂ ਦਿੰਦੇ ਆ ਨਾ, ਤੇ ਇਹਨਾਂ ਨੂੰ ਕਨੈਣ ਦੀਆਂ ਦੇਵਾਂਗੇ, ਇਹਨਾਂ ਨੂੰ ਪਤਾ ਲੱਗੂ।
ਆਪ ਅਸੀਂ ਅਸੀਂ ਬਣਾਇਆ ਇਹਨੂੰ ਜਿੰਪੇ ਨੂੰ, ਵੋਟਾਂ ਪਾ ਕੇ ਅਸੀਂ ਬਣਾਇਆ। ਮੀਟਿੰਗ ਕਰਦੇ ਰਹੇ, ਕ- ਕਾਂਗਰਸ ਦਾ ਮੂਹਰੇ ਲਾ ਕੇ ਬੰਦੇ ਨੇ ਸਾਰਾ ਸਾਡਾ ਪ- ਪੱਕੀ ਮਿਸ ਕੀਤੀ ਆ। ਇਹਨੂੰ ਫੜ ਕੇ ਬਾਂਹ ਤੋਂ ਲਿਆਂਦਾ ਮੰਤਰੀ ਸਾਹਿਬ ਨੂੰ। ਮੈਂ ਮੇਰੀ ਗਲੀ ਦਾ ਸਾਫ ਦੇਖ ਕੀ ਹੋਏ ਕੀ ਹੈ ਇਹ ਸੜਕ ਨਹੀਂ ਤੂੰ ਬਣਾਉਂਦਾ, ਸੀਵਰ ਦਾ ਸਾਡਾ ਸਾਰਾ ਲਾਂਦਾ ਸਾਰਾ, ਇਹ ਕਿਉਂ ਨਹੀਂ ਅਸੀਂ ਜ਼ਿੰਮੇਵਾਰ ਕੌਣ ਹੈ? ਇਹ ਬਿਮਾਰੀ ਪੈ ਗਈ ਤਾਂ।
ਤੁਸੀਂ ਦੇਖ ਰਹੇ ਹੋ HoshiarpurNews ਤੇ ਮੈਂ ਹਾਂ ਨਿਕੇਸ਼ ਸ਼ਰਮਾ। ਸੋ ਜਿਵੇਂ ਕਿ ਤੁਹਾਨੂੰ ਪਤਾ ਹੈ, ਹੁਸ਼ਿਆਰਪੁਰ ਦੇ ਕਈ ਵਾਰਡਾਂ ਦੀ ਹਾਲਤ ਹੈ ਜਿਹੜੀ ਉਹ ਇੰਨੀ ਮਾੜੀ ਹੋਈ ਪਈ ਹੈ, ਲੋਕਾਂ ਦੇ ਘਰਾਂ ਦੇ ਸਾਹਮਣੇ ਜਿਹੜਾ ਕਿ ਅ, ਬਾਰਿਸ਼ ਹੁੰਦੀ ਹੈ ਤਾਂ ਪਾਣੀ ਜਮ੍ਹਾਂ ਹੋ ਜਾਂਦਾ ਹੈ। ਪਰੰਤੂ ਇਸ ਟਾਈਮ ਅਸੀਂ ਵਾਰਡ ਨੰਬਰ ਸਤਾਈ ਦੇ mohalla ਕੀਰਤੀ ਨਗਰ ਵਿਖੇ ਮੌਜੂਦ ਹੈ, ਜਿੱਥੇ ਕਿ ਅ, ਬਿਨਾਂ ਬਾਰਿਸ਼ ਤੋਂ ਹੀ ਘਰਾਂ ਦੇ ਲੋਕਾਂ ਦੇ ਅੱਗੇ cevrage ਦਾ ਪਾਣੀ ਆ ਜਾਂਦਾ ਹੈ, ਵਿੱਚ ਗੰਦਗੀ ਹੁੰਦੀ ਹੈ, ਲੋਕਾਂ ਨੂੰ ਜਿਹੜੀ ਕਿ ਅ, ਬਹੁਤ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਹਾਲਾਂਕਿ ਅ, ਬਰਸਾਤੀ ਸੀਜ਼ਨ ਹੈ, ਕਈ ਬਿਮਾਰੀਆਂ ਵੀ ਉਹਨਾਂ ਨੂੰ ਲੱਗਦੀਆਂ ਨੇ। ਤਾਂ ਲੋਕ ਨੇ ਹੁਣ ਜਿਹੜੇ ਇਸ ਵਾਰਡ ਦੇ, ਇਸ ਮੁਹੱਲੇ ਦੇ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਆ। ਪਹਿਲਾਂ ਐਮਸੀ ਸਾਹਿਬ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ ਸਰ, ਮੈਮ ਕੀ ਨਾਮ ਹੈ ਜੀ ਤੁਹਾਡਾ?
ਦਵਿੰਦਰ ਕੌਰ ਮਾਨ।
ਕਿਹੜੇ ਵਾਰਡ ਤੋਂ ਐਮਸੀ ਹੋ ਜੀ?
ਸਤਾਈ ਨੰਬਰ ਵਾਰਡ ਚੋਂ।
ਮੈਡਮ, ਕੀ ਸਮੱਸਿਆ ਆ ਰਹੀ ਪਈ ਹੈ ਜੀ ਇੱਥੇ? ਕਿਆ ਹੈ, ਬਹੁਤ ਹੀ ਗੰਦੇ ਹਾਲਾਤ ਨੇ ਜੀ ਵਾਰਡ ਦੇ।
ਦੇਖੋ ਜੀ, ਇਹ ਹੈ ਤਾਂ ਬਹੁਤ ਦੇਰ ਤੋਂ, ਲੇਕਿਨ ਜਿਹੜੀ ਲਗਾਤਾਰ ਸਾਢੇ ਤਿੰਨ ਮਹੀਨੇ ਤੋਂ ਰੋਜ਼ ਬਿਨਾਂ ਮੀਂਹ ਪਿਆ ਨੌ ਵਜੇ ਪਾਣੀ ਸਟਾਰਟ ਹੋ ਜਾਂਦਾ ਸਵੇਰੇ ਸਾਢੇ ਅੱਠ ਵਜੇ ਔਰ ਇੱਕ ਵਜੇ ਤੱਕ ਤਾਂ ਫੁੱਲ ਪਾਣੀ ਇਹਨਾਂ ਘਰਾਂ ਦੇ ਮੋਹਰਿਓਂ ਲੰਘਦਾ ਹੈ, ਨਾ ਕੋਈ ਲੰਘ ਸਕਦਾ, ਨਾ ਬਾਹਰ ਆ ਸਕਦਾ, ਨਾ ਅੰਦਰ ਜਾ ਸਕਦਾ। ਬਹੁਤ ਜ਼ਿਆਦਾ ਤਕਲੀਫ ਹੈ ਇਹਨਾਂ ਨੂੰ। ਔਰ ਅਸੀਂ ਇਹਨਾਂ ਦੇ ਅ, ਆਪਣੇ ਕਮੇਟੀ ਦੇ ਵਿੱਚ mayor ਜੀ, mayor mayor ਕੋਲ, mayor ਸਾਹਿਬ ਕੋਲ, ਕਮਿਸ਼ਨਰ ਸਾਹਿਬ ਕੋਲ, ਅਸੀਂ ਅਹ, ਸਾਰਿਆਂ ਦੇ ਕੋਲ ਅਸੀਂ ਰਿਕੁਐਸਟ ਕੀਤੀ, ਲਿਖਤੀ ਰੂਪ ਚ ਵੀ ਕੀਤੀ, ਪਰ ਕੋਈ ਕਿਸੇ ਦੇ ਜੂੰ ਨਹੀਂ ਸਰਕ ਰਹੀ ਆ। ਔਰ ਲੋਕਾਂ ਦੇ ਹਾਲਤ ਦੇਖੋ ਇੱਥੇ ਕੀ ਆ। ਮੈਂ ਸਿਰਫ ਦੋ ਤਰੀਕ ਤੱਕ ਦੇਖਣਾ, ਨਹੀਂ ਤਾਂ ਤਿੰਨ ਤਰੀਕ ਨੂੰ ਸਾਡੇ ਸਾਰੇ ਇੱਥੇ ਪੱਕੇ ਤੌਰ ਤੇ ਅਸੀਂ ਬੈਠਾਂਗੇ।
ਮੈਡਮ, ਕਿੰਨੀ ਕੁ ਵਾਰੀ ਉਹਨਾਂ ਨੂੰ ਆਪਣੀ ਸਮੱਸਿਆ ਦੱਸ ਚੁੱਕੇ ਹੋ ਤੇ ਅੱਗੇ ਕੀ ਕੁਛ ਜਿਹੜਾ ਕਿ ਜਵਾਬ ਹੁੰਦਾ ਹੈ ਉਹਨਾਂ ਦਾ?
ਦੇਖੋ ਜੀ, ਉਹ ਸਾਨੂੰ ਲਾਰੇ ਲਾਉਂਦੇ ਆ। ਇੱਕ ਸਾਡੇ ਵਾਰਡ ਨਾਲ ਵੈਸੇ ਵੀ ਵਿਤਕਰਾ ਕਰ ਰਹੇ ਆ ਔਰ ਬਹੁਤ ਵਾਰੀ ਬਹੁਤ ਵਾਰੀ ਸਾਡੇ ਤੋਂ ਬਗੈਰ ਵੀ ਸਾਡੇ ਮੇਰੇ ਭਰਾ ਜਾ ਚੁੱਕੇ ਆ, ਮੈਂ ਵੀ ਜਾ ਚੁੱਕੀ ਆ। ਸਾਡੇ ਸਰਬੱਤ ਦਾ ਭਲਾ ਵੈਲਫੇਅਰ ਸੁਸਾਇਟੀ ਦੇ ਚੇਅਰਮੈਨ ਡਾਕਟਰ ਪੀ ਐਸ ਮਾਨ ਤੇ ਉਹਦੇ ਸਾਰੇ ਸਾਥੀ ਸਾਰੇ ਪਹੁੰਚਦੇ ਰਹੇ ਆ, ਕਿਸੇ ਦੀ ਵੀ ਉਹ ਨਹੀਂ ਸੁਣਦੇ। ਲਿਖਤੀ ਰੂਪ ਚ ਮੇਰੇ ਕੋਲ ਪਿਆ ਸਾਰਾ ਕੁਝ।
ਹੁਣ ਤੁਸੀਂ ਕਿਹੜੇ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਜਗਾਉਣਾ ਚਾਹੋਗੇ, ਕਿਉਂਕਿ ਜਾ ਤਾਂ ਤੁਸੀਂ ਬਹੁਤ ਵਾਰੀ ਚੁੱਕੇ ਹੋ ਜੀ?
ਅਸੀਂ ਹੁਣ ਇਹ ਪਬਲਿਕ, ਸਾਡੇ ਜਿਹੜੇ ਜਿੰਨੇ ਵੀ ਸਾਡੀ ਆ ਜਨਤਾ ਆ, ਸਾਡੀ public ਹੈ, ਸਾਡਾ ਵਾਰਡ ਹੈ, ਇਹ ਹੁਣ ਨਾਲ ਮੇਰੇ ਹੋ ਕੇ ਜਗਾਊਗਾ।
ਸੋ ਹੋਰ ਵੀ ਮੌਜੂਦ ਨੇ। ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਜੀ doctor P S Mann, chairman Sarbat Da Bhala welfare society Hoshiarpur.
Sir, ਬੜੇ ਗੰਦੇ ਹਾਲਾਤ ਨੇ ਜੀ ਵਾਰਡ ਦੇ, ਨਿਆਣੇ ਕਿੱਦਾਂ ਇੱਥੋਂ ਨਿਕਲਣਗੇ? ਵੱਡੀ ਗੱਲ ਇਹ ਹੈ ਕਿਉਂਕਿ ਨਿਆਣੇ ਚਿੱਕੜ ਦੇ ਵਿੱਚ ਡਿੱਗ ਵੀ ਸਕਦੇ ਨੇ ਤਾਂ ਹੋਰ ਵੀ ਜਿਹੜੀ ਕਿ ਬਿਮਾਰੀਆਂ ਫੈਲਦੀਆਂ ਨੇ ਜੀ।
ਦੇਖੋ ਜੀ, ਸਾਢੇ ਤਿੰਨ ਮਹੀਨੇ ਹੋ ਗਏ ਇਸ ਵਾਰਡ ਦੇ ਵਿੱਚ ਇੱਕ ਨਰਕ ਦਾ ਰੂਪ ਧਾਰਿਆ ਜਿਹੜੀ ਗਲੀ ਨੇ, ਵਾਰਡ ਨੰਬਰ ਸਤਾਈ ਤੇ ਵਾਰਡ ਨੰਬਰ ਵੀਹ, ਜਿਹੜੀ ਇਹ ਦੋ ਗਲੀਆਂ ਸਾਂਝੀਆਂ ਆ। ਗੁਰੂ ਗੋਬਿੰਦ ਸਿੰਘ ਨਗਰ ਗਲੀ ਨੰਬਰ ਇੱਕ, ਅ ਗਲੀ ਨੰਬਰ ਇੱਕ ਕੀਰਤੀ ਨਗਰ ਏ, ਜਿਹੜੀ ਇੱਕ ਨੰਬਰ ਏ ਗਲੀ ਆ। ਇਹ ਦੋ ਗਲੀਆਂ ਦੇ ਵਿੱਚ ਜਿਹੜੇ ਲੋਕੀ ਆ, ਇੱਥੋਂ ਦੇ ਵਸਨੀਕ ਆ, ਉਹ ਇੱਕ ਨਰਕ ਭਰੀ ਜ਼ਿੰਦਗੀ ਜਿਉ ਰਹੇ ਆ। ਰੋਜ਼ ਬਿਨਾਂ ਮੀਂਹ ਪਏ ਤੋਂ ਪਾਣੀ ਆ ਰਿਹਾ, ਪਾਣੀ ਵੀ ਇੰਨਾ ਜ਼ਿਆਦਾ ਕਿ ਜਿੱਦਾਂ ਹੜ੍ਹ ਦਾ ਪਾਣੀ ਹੁੰਦਾ। ਇਹ ਟਾਇਲਟ ਦਾ ਪਾਣੀ ਬਾਹਰ ਆ ਰਿਹਾ, ਕਿਸੇ ਸਮੇਂ ਵੀ ਬਿਮਾਰੀ ਫੈਲ ਸਕਦੀ ਆ। ਪਤਾ ਨਹੀਂ ਸਾਡੇ mayor ਸਾਹਿਬ ਨੇ ਜਾਂ ਕਮਿਸ਼ਨਰ ਸਾਹਿਬ ਨੇ ਜਾਂ ਸਾਡੇ ਇੱਥੋਂ ਦੇ ਪ੍ਰਸ਼ਾਸਨ ਨੇ ਕਦੋਂ ਜਾਗਣਾ, ਕਿ ਜਦੋਂ ਇੱਥੇ ਬਿਮਾਰੀ ਲੱਗੂਗੀ ਤੇ ਮੈਨੂੰ ਲੱਗਦਾ ਉਦੋਂ ਜਾਗੋਗੇ। ਤੇ ਇੰਨੀ ਪਰੇਸ਼ਾਨੀਆਂ, ਅਸੀਂ ਡੀਸੀ ਸਾਹਿਬ ਕੋਲ ਵੀ ਆਏ ਆ, ਮੰਗ ਪੱਤਰ ਦੇ ਕੇ ਆਏ ਆ, ਬਾਰ-ਬਾਰ ਕਮਿਸ਼ਨਰ ਸਾਹਿਬ ਕੋਲ ਜਾਏ, ਘੱਟੋ ਘੱਟ ਛੇ ਸੱਤ ਵਾਰ ਕਮਿਸ਼ਨਰ ਸਾਹਿਬ ਕੋਲ ਜਾਏ ਆ, nagar nigam mayor ਸਾਹਿਬ ਕੋਲ ਜਾਏ ਆ। ਜਿਹੜਾ ਇੱਥੇ ਵਾਰਡ ਦੀ ਦੁਰਦਸ਼ਾ ਹੋ ਰਹੀ ਆ, ਇਹ ਦੋ ਗਲੀਆਂ ਦੀ ਜਾਂ ਵਾਰਡ ਦੀ, ਇਹ ਸਿਰਫ mayor ਸਾਹਿਬ ਕਰਕੇ ਹੋ ਰਹੀ ਆ। mayor ਸਾਹਿਬ ਵਾਰਡ ਦੇ ਨਾਲ ਵਿਤਕਰਾ ਕਰ ਰਹੇ ਆ ਕਿ ਜਦੋਂ ਵੀ ਜਾਈਦਾ ਇੱਕ ਗੋਲੀ ਦੇ ਕੇ ਤੋਰ ਦਿੰਦੇ ਆ, ਜਿਹੜੀਆਂ ਉਹਨਾਂ ਕੋਲ ਮੇਰੀਆਂ ਉਹਨਾਂ ਦੀਆਂ ਰਿਕਾਰਡਿੰਗਾਂ ਵੀ ਆ ਵੀ ਅੱਜ ਕੰਮ ਹੋ ਜਾਂਦਾ, ਕੱਲ੍ਹ ਹੋ ਜਾਂਦਾ, ਪਰਸੋਂ ਹੋ ਜਾਂਦਾ। ਇਹ ਸਿਰਫ ਲਾਰਿਆਂ ਦੇ ਨਾਲ ਕਰ ਰਹੇ ਆ। ਦੇਖੋ, ਲਾਰੇ ਕਿਸੇ ਹੱਦ ਤੱਕ ਹੀ ਚੱਲਦੇ ਹੁੰਦੇ ਆ। ਤੇ ਜਦੋਂ ਸਾਡੇ ਵਾਰਡ ਦੇ ਲੋਕੀ ਦੁਖੀ ਆ ਇੱਥੋਂ ਦੇ, ਜਿਹੜੇ ਬਿਮਾਰੀ ਦੇ ਨਾਲ ਕਿਸੇ ਸਮੇਂ ਵੀ ਇਹ ਜੂਝ ਜਿਹੜੀ ਬਿਮਾਰੀ ਲੱਗ ਸਕਦੀ ਆ, ਜਿਹੜੇ ਪਰੇਸ਼ਾਨੀ ਦੇ ਨਾਲ ਜੂਝ ਰਹੇ ਆ, ਤੇ ਸਾਡਾ ਫਰਜ਼ ਬਣਦਾ ਇਹਨਾਂ ਨੂੰ, ਜਿਸ ਤਰ੍ਹਾਂ ਅਸੀਂ ਬਾਈ ਸਾਲ ਤੋਂ ਲੈ ਕੇ ਹੁਣ ਤੱਕ ਇਹਨਾਂ ਦੇ ਨਾਲ ਮਿਹਨਤ ਕੀਤੀ ਆ, ਜਾਂ ਇਹਨਾਂ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਨੂੰ ਇੱਥੇ ਤੱਕ ਲੈ ਕੇ ਆਂਦਾ, ਤੇ ਸਾਡਾ ਫਰਜ਼ ਵੀ ਆ ਅਸੀਂ ਇਹਨਾਂ ਦੀ ਬਾਂਹ ਫੜੀਏ, ਠੀਕ ਆ। ਅਸੀਂ ਇਹਨਾਂ ਨੂੰ ਇਹ ਵਾਰਡ ਵਾਸੀਆਂ ਦੇ ਨਾਲ ਇਦਾਂ ਦੀ ਜਿਹੜੀ ਆ ਦੁੱਖ ਤਕਲੀਫ ਵਿੱਚ ਨਹੀਂ ਰਹਿਣ ਦੇਵਾਂਗੇ। ਮੇਰੀ ਪ੍ਰਸ਼ਾਸਨ ਨੂੰ ਇੱਕ ਅਪੀਲ ਵੀ ਆ ਤੇ ਤਾੜਨਾ ਵੀ ਆ ਕਿ ਅਸੀਂ ਤੁਹਾਡੇ ਲਾਰੇ ਲੱਪੇ ਬਹੁਤ ਦੇਖ ਲਏ ਆ, ਅਸੀਂ ਸਿਰਫ ਦੋ ਤਰੀਕ ਤੱਕ ਦੇਖਣਾ। ਜੇਕਰ ਦੋ ਤਰੀਕ ਨੂੰ ਇੱਥੇ ਤੱਕ ਕੋਈ ਵੀ ਮਸ਼ੀਨ ਵਗੈਰਾ ਲਿਆ ਕੇ ਇਹਦੀ ਵਾਰਡ ਦੀ ਸਫਾਈ ਨਹੀਂ ਕਰਾਈ ਗਈ, ਤਾਂ ਅਸੀਂ ਤਿੰਨ ਤਰੀਕ ਨੂੰ ਪੱਕੇ ਤੌਰ ਤੇ ਧਰਨਾ ਲਾਵਾਂਗੇ। ਜੇ ਸਾਨੂੰ ਕਾਰਪੋਰੇਸ਼ਨ ਜਾ ਕੇ mayor ਸਾਹਿਬ ਦਾ ਘਿਰਾਓ ਕਰਨਾ ਪਿਆ ਤਾਂ ਵੀ ਕਰਾਂਗੇ, ਜੇ ਸੈਕਟਰੀ ਮਿੰਨੀ ਸੈਕਟਰੀ ਜਾ ਕੇ ਘਿਰਾਓ ਕਰਨਾ ਪਿਆ ਤਾਂ ਵੀ ਕਰਾਂਗੇ, ਕਿਉਂਕਿ ਜਿਹੜੀ ਇਸ ਸਿਹਤ ਦੇ ਨਾਲ ਜਿਹੜਾ ਕਦੇ ਵੀ ਸਮਝੌਤਾ ਨਹੀਂ ਕੀਤਾ ਜਾ ਸਕਦਾ। ਤੇ ਮੈਂ ਉਹਨਾਂ ਨੂੰ ਬਾਰ-ਬਾਰ ਮੇਰੀ ਅਪੀਲ ਆ, ਦੇਖੋ ਅਸੀਂ ਇਸ ਵਾਰਡ ਦੇ ਵਿੱਚ ਵੀਹ ਸੌ ਬਾਈ ਦੇ ਵਿੱਚ ਇੱਕ ਐਪਲੀਕੇਸ਼ਨ ਦਿੱਤੀ ਸੀਗੀ, ਉਹ ਐਪਲੀਕੇਸ਼ਨ ਹੈਗੀ ਆ ਜੀ ਬਾਈ ਗਿਆਰਾਂ ਬਾਈ ਦੀ।
ਉਹਦੇ ਵਿੱਚ ਵੀ ਮੇਰਾ ਜਿਹੜਾ ਇਹੀ ਸੀਗਾ ਵੀ ਵਾਰਡ ਨੰਬਰ ਸਤਾਈ ਤੇ ਵੀਹ ਦੀ ਜਿਹੜੀ ਗਲੀ ਲੱਗਦੀ ਆ, ਉਹ ਚ cevrage ਦਾ ਕੰਮ ਕਰਾਉਣ ਤੇ ਸੜਕਾਂ ਬਣਾਉਣ ਵਾਸਤੇ, ਠੀਕ ਹੈ ਜੀ।
ਸਰ, ਇਹ ਟੋਟਲ ਆਪਾਂ ਜੇ ਸਮੇਂ ਦੀ ਗੱਲ ਕਰੀਏ ਤਾਂ।
ਇੱਕ ਮਿੰਟ, ਇੱਕ ਮਿੰਟ ਜੀ, ਮੈਂ ਇੱਕ ਮਿੰਟ ਦੱਸਦਾ ਜੀ। ਤੇ ਉਹਦੇ ਵਾਸਤੇ ਬਾਈ ਗਿਆਰਾਂ ਬਾਈ ਦੀ ਆ। ਫਿਰ ਦਫ਼ਤਰ nagar nigam ਨੇ cevrage ਬੋਰਡ ਨੂੰ ਲਿਖਿਆ ਕਿ ਇੱਥੇ ਜਿਹੜਾ ਕੰਮ ਕਰਾਇਆ ਜਾਵੇ। ਇੱਕ ਅੰਮ੍ਰਿਤ ਸਕੀਮ ਆ ਸੈਂਟਰ ਦੀ, ਉਹਦੇ ਵਿੱਚ ਇਹ ਪਾਸ ਹੋਏ ਆ। ਪਤਾ ਨਹੀਂ ਇਹਨਾਂ ਕੋਲ ਫੰਡ ਹੈ ਨਹੀਂ ਜਾਂ ਇਹਨਾਂ ਦੀ ਕੀ ਮਜਬੂਰੀ ਆ, ਅਜੇ ਤੱਕ ਕੋਈ ਕੰਮ ਨਹੀਂ ਹੋਇਆ। ਤੇ ਅਸੀਂ ਵਾਰਡ ਵਾਸੀ ਤਾਂ ਪਰੇਸ਼ਾਨ ਆ, ਅਸੀਂ ਵੀ ਪਰੇਸ਼ਾਨ ਆ। ਤੇ ਮੇਰੀ ਇਹੀ ਬਾਰ-ਬਾਰ ਅਪੀਲ ਆ ਕਿ ਇਹਨੂੰ ਜਲਦੀ ਠੀਕ ਕੀਤਾ ਜਾਵੇ। ਇੱਥੇ ਜਿਹੜੀ cevrage ਲਾਈਨ ਬਲੋਕੇਜ ਆ, ਜਿਹੜੀ ਸੁਪਰ ਸੱਕਰ ਮਸ਼ੀਨ ਆ, ਉਹਨੂੰ ਭੇਜ ਕੇ ਛੇਤੀ ਠੀਕ ਕਰਾਇਆ ਜਾਵੇ। ਕਦੇ ਕਹਿੰਦੇ ਗੜ੍ਹਦੀ ਵਾਲੀ ਚੱਲ ਗਈ ਮਸ਼ੀਨ, ਕਦੇ ਕਹਿੰਦੇ ਆ ਜੀ ਦਸੂਹੇ ਚੱਲ ਗਈ, ਕਦੇ ਕਹਿੰਦੇ ਜੀ ਉੱਥੇ ਗੜ੍ਹਸ਼ੰਕਰ ਚੱਲ ਗਈ। ਇਹ ਜਿਹੜੇ ਪੰਜਾਹ ਵਾਰਡ ਆ, ਇੱਥੇ ਵੀ ਲੋਕ ਰਹਿੰਦੇ ਆ, ਟੈਕਸ ਦਿੰਦੇ ਆ, ਵੀ ਇੱਥੇ ਕਿਉਂ ਨਹੀਂ ਕੰਮ ਕਰਾਇਆ ਜਾ ਰਿਹਾ? ਤੇ ਇੱਥੇ ਲਾਰੇ ਲੱਪੇ ਨਾਲ ਕੰਮ ਨਹੀਂ ਚੱਲਣਾ ਕਿ ਗਿਆਰਾਂ ਸੌ ਬੰਦੇ ਨੇ ਕੌਂਸਲਰ ਚੁੱਕਿਆ ਚੁਣਿਆ ਦਵਿੰਦਰ ਕੌਰ ਮਾਨ ਨੂੰ। ਇਸ ਕਰਕੇ ਮੇਰੀ ਇਹ ਦੁਬਾਰਾ ਫੇਰ ਇਹਨਾਂ ਨੂੰ ਅਪੀਲ ਆ ਕਿ ਅਸੀਂ ਇਹਦਾ ਵਾਰਡ ਦਾ ਕੰਮ ਜਲਦੀ ਕਰਾਓ, ਕਿ ਇਹਦੇ ਵਿੱਚ ਜਿਹੜੇ ਵੀ ਕੰਮ ਕਰਾਉਣ ਵਾਲੇ ਆ, ਟਿਊਬਵੈੱਲ ਦੇ ਕੰਮ ਵਾਸਤੇ ਪਤਾ ਨਹੀਂ ਕਿੰਨੀ ਵਾਰੀ ਆਏ ਆ, ਉਹ ਕੰਮ ਵਾਸਤੇ ਸਾਡੀਆਂ ਜੁੱਤੀਆਂ ਘਸ ਗਈਆਂ। ਚਲੋ ਹੁਣ ਉਹਦਾ ਟਰਾਂਸਫਾਰਮਰ ਵੀ ਲੱਗ ਗਿਆ, ਕਈ ਕੁਛ ਹੋਇਆ ਉੱਥੇ, ਤੇ ਉੱਥੇ ਵੀ ਇਹਨਾਂ ਨੇ ਸਿਆਸਤ ਕੀਤੀ। ਤੇ ਦੇਖੋ ਅੱਠ ਮਹੀਨੇ ਹੋ ਗਏ ਸੀ ਟਿਊਬਵੈੱਲ ਲੱਗੇ ਨੂੰ, ਉਹਦੇ ਕਨੈਕਸ਼ਨ ਨਹੀਂ ਦੇ ਰਹੇ ਸੀਗੇ, ਤੇ ਉਹਦੇ ਵਾਸਤੇ ਵੀ ਮਿਹਨਤ ਕੀਤੀ। ਉਹਦੇ ਵਾਸਤੇ ਮੈਂ ਪ੍ਰੈਸ ਕਾਨਫਰੰਸ ਵੀ ਕੀਤੀ ਸੀਗੀ, hoshiarpurnews ਵਾਲੇ ਜਾਂ ਸਾਰੇ ਮੈਂ ਪ੍ਰੈਸ ਰਿਪੋਰਟਰ ਬੁਲਾਏ ਸੀਗੇ ਵੀ ਜੇਕਰ ਉੱਥੇ ਤੁਹਾਨੂੰ ਲੱਗਦਾ ਮੇਰੀ ਐਲਰਜੀ ਆ, ਆਪਾਂ ਨਹੀਂ ਆਵਾਂਗੇ। ਅਸੀਂ ਕੰਮ ਟਿਊਬਵੈੱਲ ਦਾ ਕਰਵਾਤਾ, ਕਨੈਕਸ਼ਨ ਵਾਸਤੇ ਮਿਹਨਤ ਕੀਤੀ ਆ, ਤੇ ਪਰ ਵਾਰਡ ਵਾਸੀਆਂ ਨੂੰ ਪਾਣੀ ਮਿਲਣਾ ਚਾਹੀਦਾ। ਤੇ ਉੱਥੇ ਵੀ ਇਹਨਾਂ ਨੇ ਦੇਖੋ ਹਰ ਕੰਮ ਦੇ ਵਿੱਚ ਸਿਆਸਤ ਕਰ ਰਹੇ ਆ।
ਸਰ, ਤੁਸੀਂ ਕਾਂਗਰਸ ਤੋਂ ਕਾਉਂਸਲਰ ਹੋ, ਠੀਕ ਹੈ ਜੀ, ਤਾਂ amadami party ਦੇ mayor ਨੇ, ਕਿਤੇ ਨਾ ਕਿਤੇ ਰਾਜਨੀਤੀ ਖੇਡੀ ਜਾ ਰਹੀ ਹੈ, ਆਮ ਲੋਕਾਂ ਦੀ ਸਮੱਸਿਆ ਦੇ ਨਾਲ ਕੋਈ ਵੀ ਲੈਣ ਦੇਣ ਨਹੀਂ ਹੈਗਾ, ਕਿਉਂਕਿ ਲੋਕ ਤਾਂ ਜੀ ਲੋਕ ਨੇ, ਉਹਨਾਂ ਨੂੰ ਸੁਖੀ ਰੱਖਣਾ ਹੀ ਕੰਮ ਹੈ ਜੀ ਉਹਨਾਂ ਨੂੰ।
ਬਿਲਕੁਲ ਜੀ, ਇੱਥੇ ਕਾਂਗਰਸ ਜਾਂ amadami party ਦੀ ਗੱਲ ਨਹੀਂ ਮੈਂ ਮੈਂ ਕਰਦਾ। ਸਭ ਤੋਂ ਪਹਿਲਾਂ ਜਿਹੜਾ ਮੈਂ ਆਪਣੇ ਵਾਰਡ ਵਾਸੀਆਂ ਨੂੰ ਉਹ ਪਹਿਲ ਦਿੰਦਾ ਕਿ ਵਾਰਡ ਵਾਸੀਆਂ ਨੇ ਪਹਿਲਾਂ ਤੁਹਾਨੂੰ ਵੋਟਾਂ ਪਾ ਕੇ ਜਿਤਾਇਆ ਸੀਗਾ amadami party ਨੂੰ, ਠੀਕ ਆ। ਉਹ ਤੋਂ ਬਾਅਦ ਚੇਂਜ ਆਈ, ਉਹਨਾਂ ਨੇ ਇਸ ਵੇਲੇ ਕਾਂਗਰਸ ਨੂੰ ਜਿਤਾਤਾ, ਠੀਕ ਹੈ। ਇਹ ਵਾਰਡ ਵਾਸੀਆਂ ਦੀ ਜੇ ਤੁਸੀਂ ਕੰਮ ਨਹੀਂ ਕੀਤਾ ਤੇ ਉਹਨਾਂ ਨੇ ਤੁਹਾਡੀ ਨੈਗਲੀਜੈਂਸੀ ਦੇਖ ਕੇ ਇੱਧਰ ਵੋਟਾਂ ਪਾਈਆਂ, ਇੱਧਰ ਇਹਨਾਂ ਨੂੰ ਜਿਤਾ ਦਿੱਤਾ। ਤੇ ਕਾਂਗਰਸ ਪਾਰਟੀ ਆਪਣੀ ਜਗ੍ਹਾ ਤੇ amadami party ਆਪਣੀ ਜਗ੍ਹਾ, ਆਪਾਂ ਪਾਰਟੀਆਂ ਤੇ ਇੱਥੇ ਗੱਲ ਨਾ ਕਰੀਏ। ਤੇ ਇਹ ਆਮ ਹੁੰਦਾ ਹੀ ਆ, ਜਿਹੜੀ ਮੌਕੇ ਦੀ ਸਰਕਾਰ ਹੁੰਦੀ ਵਿਤਕਰਾ ਕਰਦੀ ਹੁੰਦੀ ਆ, ਪਰ ਮੇਰੇ ਮੁਤਾਬਕ ਵਿਤਕਰਾ ਨਹੀਂ ਹੋਣਾ ਚਾਹੀਦਾ, ਕਿਉਂਕਿ ਵਾਰਡ ਵਾਸੀਆਂ ਦਾ ਕਸੂਰ ਨਹੀਂ। ਸਾਰੇ ਵਾਰਡ ਵਾਸੀ ਟੈਕਸ ਵੀ ਦੇ ਰਹੇ ਆ, cevrage ਦਾ, ਵਾਟਰ ਸਪਲਾਈ ਦਾ, ਹੋਰ ਸਾਰੇ ਟੈਕਸ, ਪ੍ਰਾਪਰਟੀ ਟੈਕਸ ਦੇ ਰਹੇ ਆ। ਤੇ ਆਪਾਂ ਇਹ 'ਚ ਵਾਰਡ ਵਾਸੀ ਕਿਉਂ ਪਿਸਣ? ਪਾਰਟੀਆਂ ਦੀ ਜਿਹੜਾ ਗੱਲ ਉਹ ਬਾਅਦ ਦੀ ਗੱਲ ਆ, ਵਾਰਡ ਵਾਸੀ ਇਹਦੇ ਵਿੱਚ ਨਹੀਂ ਪਿਸਣੇ ਚਾਹੀਦੇ, ਸਾਡੇ ਵਾਰਡ ਦਾ ਕੰਮ ਹੋਣਾ ਚਾਹੀਦਾ ਆ। ਤੇ ਕਾਂਗਰਸ ਪਾਰਟੀ ਨੇ ਆਪਣੇ ਸਮੇਂ ਦੌਰਾਨ ਵਧੀਆ ਕੰਮ ਕੀਤੇ, ਤੇ ਪਹਿਲਾਂ ਇਹ ਤੋਂ ਬਾਅਦ ਵੀ mayor ਬੜੇ ਦੇਖੇ ਮੈਂ, ਸ਼ਿਵ ਸੂਦ ਜੀ mayor ਸੀਗੇ, ਚਲੋ ਚਾਹੇ ਉਹ ਬੀਜੇਪੀ ਦੇ ਸੀਗੇ, ਮੈਂ ਅੱਜ ਵੀ ਉਹਨਾਂ ਦੀ ਪ੍ਰਸ਼ੰਸਾ ਕਰਦਾ। ਉਹਨਾਂ ਨੇ ਆਪਣੇ ਸਮੇਂ ਦੌਰਾਨ ਕਦੇ ਵੀ ਕਿਸੇ ਨਾਲ ਭੇਦਭਾਵ ਨਹੀਂ ਕੀਤਾ, ਬੜੇ ਵਧੀਆ ਕੰਮ ਕੀਤੇ ਆ।
ਸੁਨੀਤਾ ਜੀ ਮੇਰਾ ਨਾਮ, ਅਸੀਂ ਸਤਾਈ ਨੰਬਰ ਵਾਰਡ ਦੇ ਆ।
ਕੀ ਮੈਡਮ, ਬੜੀ ਗੰਦੇ ਹਾਲਾਤ ਨੇ ਜੀ ਵਾਰਡ ਦੇ, ਚਿੱਕੜੋ ਚਿੱਕੜੀ ਹੋਇਆ ਪਿਆ ਹੈ, ਬਿਮਾਰੀਆਂ ਦਾ ਘਰ ਹੈ ਜੀ।
ਇਹ ਜੀ ਸਾਰੀ bhagwant maan ਹੁਣਾਂ ਦੀ ਦੇਣ ਆ ਸਾਨੂੰ ਮਿਲੀ ਓ, ਇਹ ਬਦਲਾਅ ਹੋਇਆ ਸਾਰਿਆਂ ਨੂੰ ਹੁਣ ਦਿਸਦਾ। ਸਾਡੇ ਤਾਂ ਕੋਈ ਪ੍ਰਾਹੁਣਾ ਵੀ ਨਹੀਂ ਆਉਂਦਾ, ਸਾਨੂੰ ਆਉਣ ਤੋਂ ਪਹਿਲਾਂ ਪੁੱਛਦੇ, ਅਸੀਂ ਕਹਿੰਦਾ ਭਰਾਵਾ ਸਾਡੇ ਨਾਲ ਆਇਓ, ਇੱਥੇ ਲੰਘ ਨਹੀਂ ਹੋਣਾ, ਲੱਤਾਂ ਬਾਹਾਂ ਟੁੱਟੂਗੀਆਂ ਤੁਹਾਡੀਆਂ ਵੀ, ਸਾਡੇ ਕੋਈ ਨਾ ਆਇਓ। ਨਾ ਸਾਡੇ ਕੋਲ ਦਵਾਈ ਲੈਣ ਜਾ ਹੁੰਦਾ ਆ, ਨਾ ਸਾਡੇ ਕੋਲੋਂ ਕਿ ਰਾਸ਼ਨ ਪਾਣੀ ਲੈਣ ਲੰਘ ਹੁੰਦਾ। ਅਸੀਂ ਇੰਨੇ ਅਹ, ਔਖੇ ਹੋਏ ਆ ਨਾ, ਸਾਡੀ ਕੋਈ ਗੱਲ ਨਹੀਂ ਸੁਣਦਾ ਹੈਗਾ।
ਮੈਡਮ, ਵੋਟਾਂ ਲੈਣ ਵੇਲੇ ਤਾਂ ਪਹੁੰਚ ਜਾਂਦੇ ਨੇ, ਹੁਣ ਜਦੋਂ ਸਮੱਸਿਆ
ਵੋਟਾਂ ਲੈਣ ਵਾਲੇ ਮੈਂ ਤਾਂ ਕਹਿੰਦੀ ਸੀਗਾ ਹੁਣ ਆਉਣ, ਅਸੀਂ ਤਾਂ ਜੁੱਤੀਆਂ ਜਿੰਨੀਆਂ ਟੁੱਟੀਆਂ ਮੈਂ ਤਾਂ ਟੋਕਰਾ ਭਰ ਕੇ ਰੱਖਿਆ ਆ, ਹਾਰ ਬਣਾ ਕੇ ਇਹਨਾਂ ਦੇ ਪਾਉਣੇ ਆ। ਇਹਨਾਂ ਨੂੰ ਸਾਫ਼ ਖਸਕਾਉਣਾ ਚੰਗੀ ਤਰ੍ਹਾਂ ਨਾ, ਜਿਹੜਾ ਬਦਲਾਅ ਕੀਤਾ ਹੈ ਨਾ, ਹੁਣ ਆਉਣ ਤਾਂ ਸਹੀ, ਇੱਥੇ ਫੜ ਕੇ ਘੜੀਸਣੇ ਅਸੀਂ ਲੱਤਾਂ ਬਾਹਾਂ ਇਹਨਾਂ ਦੀਆਂ ਚੰਗੀ ਤਰ੍ਹਾਂ ਫੜ ਕੇ ਨਾ ਇੱਥੋਂ ਘੜੀਸਣਾ ਗਲੀ ਵਿੱਚ ਹੀ। ਆਣ ਕੇ ਜਦੋਂ ਆਪਣੇ ਇਹ ਸਰਕਾਰੀ ਬੰਦੇ, ਸਾਨੂੰ ਇਹ ਵੀ ਨਹੀਂ ਪਤਾ ਵੀ ਸਰਕਾਰੀ ਹੁੰਦੇ ਜਾਂ ਕੌਣ ਆ, ਆਣ ਕੇ ਅੰਦਰ ਵੜ ਕੇ ਫਰਿੱਜਾਂ ਚੈੱਕ ਕਰਦੇ ਮਗਰ ਬੈਠ ਬੈਠ ਕੇ ਉਹਨਾਂ ਦੇ, ਹੈਂ, ਜਿੱਥੋਂ ਸਾਫ਼ ਪਾਣੀ ਨਿਕਲਦਾ ਠੰਡਾ। ਤੇ ਆਹ ਜਿਹੜਾ ਹੁਣ ਹੈ ਮੱਛਰ ਮੱਖੀਆਂ ਨਾਲੋਂ ਵੀ ਮੋਟਾ ਆ, ਬਿਮਾਰੀਆਂ ਦਾ ਘਰ, ਇਹ ਨੀ ਇਹਨਾਂ ਨੂੰ ਦਿਸਦਾ। ਹੁਣ ਆਪ ਇੱਥੇ ਮੈਂ ਕਹਿੰਦੀ ਇੱਕ ਰਾਤ ਕੱਢ ਕੇ ਦੋ ਘੰਟੇ ਦਿਖਾ ਦੇਣ ਸਾਨੂੰ, ਸਾਨੂੰ ਹੀ ਨਹੀਂ ਇਨਸਾਨ ਹੀ ਨਹੀਂ ਸਮਝਿਆ ਆ। ਆ mayor ਜਿਹੜਾ ਇਹ ਇੱਥੇ ਸਾਡੀਆਂ ਉਹਦਾ ਮਿੰਨਤਾਂ ਕਰਦਾ ਹੁੰਦਾ ਸੀਗਾ, ਸਾਨੂੰ ਵੋਟਾਂ ਪਾਓ ਵੋਟਾਂ ਪਾਓ। ਜਦੋਂ ਦਾ ਇਹ ਜਿੱਤ ਗਿਆ ਹੁਣ ਸਾਡੀ ਕਦੇ ਇਹ ਮੁਹੱਲੇ 'ਚ ਨਹੀਂ ਵੜਿਆ ਹੈਗਾ। ਇੰਨਾ ਗੰਦ ਪਿਆ, ਬਿਮਾਰੀਆਂ ਫੈਲੀਆਂ ਆ, ਰੋਜ਼ ਹੀ ਸਾਨੂੰ ਟਾਈਫਾਇਡ ਦੀ ਦਵਾਈ ਖਾਣੀ ਪੈਂਦੀ ਆ। ਇਹਨਾਂ ਦਾ ਇਲਾਜ ਹੁਣ ਇੱਕੋ ਹੀ ਆ, ਇਹ ਝੂਠਾਂ ਦੀਆਂ। ਮੈਂ ਤਾਂ ਕਹਿੰਦੀ ਇਹਨਾਂ ਤੇ ਕੋਈ ਬੰਦਾ ਜੇ ਹੈਗਾ ਨਾ ਇਹਨਾਂ ਤੇ ਵਿਸ਼ਵਾਸ ਨਾ ਕਰੇ, ਇਹ ਤਾਂ ਤੱਤੇ ਤਵੇ ਤੇ ਵੀ ਖੰਡ ਤਾਂ ਵੀ ਨਾ ਇਹਨਾਂ ਦਾ ਸੱਚ ਮੰਨਿਓ। ਛਿੱਤਰ ਮਾਰ ਕੇ ਇਹਨਾਂ ਨੂੰ ਦੜਾਉਣਾ ਮੁਹੱਲੇ ਦੇ ਵਿੱਚੋਂ। ਹੁਣ ਬਣਨ ਸਹੀ, ਵੋਟਾਂ ਤਾਂ ਅਸੀਂ ਪਾਉਣੀਆਂ ਨਹੀਂ ਹੁਣ। ਹੁਣ ਸਤਾਈ ਚ ਇਹਨਾਂ ਨੂੰ ਇਹ ਸਾਨੂੰ ਹੁਣ ਮਿੱਠੀਆਂ ਗੋਲੀਆਂ ਦਿੰਦੇ ਆ ਨਾ, ਤੇ ਇਹਨਾਂ ਨੂੰ ਕਨੈਣ ਦੀਆਂ ਦੇਵਾਂਗੇ, ਇਹਨਾਂ ਨੂੰ ਪਤਾ ਲੱਗੂ।
ਹੋਰ ਲੋਕ ਵੀ ਵਾਰਡ ਦੇ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ?
ਰਜਨੀ।
ਮੈਮ, ਇੱਥੇ ਬੜੇ ਗੰਦੇ ਹਾਲਾਤ ਨੇ, ਤੁਹਾਡੇ ਘਰ ਮੂਹਰੇ ਚਿੱਕੜ ਹੀ ਚਿੱਕੜ ਹੋਇਆ ਪਿਆ ਹੈ, ਕਿੰਨੀ ਕੁ ਦੇਰ ਦੀ ਸਮੱਸਿਆ ਆ ਰਹੀ ਹੈ ਤੇ ਕੀ ਕਹਿਣਾ ਚਾਹੋਗੇ?
ਇਹ ਕਹਿਣਾ ਚਾਹੁੰਦੇ ਕਿ ਭਾਜੀ ਬਸ ਇਹ ਸਾਰਾ ਨਾ ਪਾਣੀ ਦਾ ਕਿਤੇ ਹੱਲ ਹੋ ਜਾਵੇ, ਕਿਉਂਕਿ ਪਾਣੀ ਸਾਢੇ ਨੌ ਵਜੇ ਰਾਤ ਨੂੰ ਖੁੱਲ ਜਾਂਦੇ, ਸਵੇਰੇ ਵੀ ਖੁੱਲਦੇ ਆ। ਏਦਾਂ ਲੱਗਦਾ ਜਿੱਦਾਂ ਕੋਈ ਸ਼ਰਾਰਤ ਕਰਦਾ, ਢੱਕਣ ਹੀ ਖੁੱਲਦੇ, ਸਵੇਰੇ ਹੀ ਹੋ ਜਾਂਦੇ ਸ਼ੁਰੂ ਸਾਢੇ ਨੌ ਵਜੇ ਭਾਜੀ। ਤੇ ਮੈਂ ਹੀ ਤੇ ਇੱਕ ਆਹ ਕਰਦੇ ਹਾਂ ਅਸੀਂ ਸਾਫ਼ ਕਰਦੇ ਨਾਲ ਚਿੱਕੜ ਇੰਨਾ ਗੰਦ ਨਾ ਗੋਬਰ ਦਾ ਵੀ ਇੱਧਰ ਪਾਣੀ ਇੰਨਾ ਹੁੰਦਾ, ਉੱਪਰੋਂ ਕੱਪੜੇ ਵੀ ਨਿਕਲਦੇ, ਸਭ ਕੁਝ ਨਿਕਲਦਾ ਨਾ ਗੰਦ ਨਾ। ਸਕੂਲ ਦੇ ਜਿਹੜੇ ਬੱਚੇ ਜਾਂਦੇ ਉਹ ਨਾਲ ਹੀ ਡਿੱਗ ਜਾਂਦੇ ਫਿਰ ਏਦਾਂ ਨਾਲ ਨੀ ਅੰਦਰ ਸਮੈਲ ਜਾਂਦੀ ਰਾਤ ਨੂੰ ਭਾਈ, ਪੁੱਛ ਕੇ ਦੇਖੋ ਨਾ ਬਿਮਾਰ ਆ ਛੋਟੇ ਛੋਟੇ ਬੱਚੇ ਸਾਡੇ ਘਰ 'ਚ।
ਬੱਚਿਆਂ ਨੇ ਵੀ ਖੇਲਣਾ ਹੁੰਦਾ ਹੈ ਜਾਂ ਇੱਥੋਂ ਗੁਜ਼ਰਨਾ ਹੁੰਦਾ ਹੈ, ਤਾਂ ਕਿੰਨੀ ਕੁ ਜਿਹੜੀ ਕਿ ਸਮੱਸਿਆ ਆ ਰਹੀ ਹੈ?
ਬਹੁਤ ਜ਼ਿਆਦਾ ਹੀ ਹੈ ਭਾਜੀ, ਬਹੁਤ ਜ਼ਿਆਦਾ।
ਕੀ ਹੱਲ ਚਾਹੁੰਦੇ ਹੋ, ਕਿੰਨੀ ਦੇਰ ਦੀ ਇਹ ਸਮੱਸਿਆ ਆ ਰਹੀ ਹੈ?
ਉਹ ਜ਼ਿਆਦਾ ਹੀ ਹੈ ਭਾਈ ਉਹਦਾ। ਅਸੀਂ ਤਾਂ ਇਹ ਚਾਹੁੰਦੇ ਬਸ ਠੀਕ ਉਹ ਸੜਕ ਕਰ ਦੋ ਹੱਲ, ਇਹਦਾ ਪਾਣੀ ਦਾ ਹੱਲ ਕਰ ਦੋ ਭਾਜੀ, ਅਸੀਂ ਇਹੀ ਕਹਿੰਦੇ ਹਾਂ ਬਸ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪੂਰਨ ਸਿੰਘ, ਸਤਾਈ ਨੰਬਰ ਵਾਰਡ, ਪ੍ਰਧਾਨ ਆਮ ਪਾਰਟੀ ਦਾ।
ਸਰ, ਬੜੇ ਗੰਦੇ ਹਾਲਾਤ ਨੇ ਜੀ, ਨਰਕ ਭਰੇ ਹਾਲਾਤ ਨੇ ਵਾਰਡ ਦੇ, ਕੀ ਕਹਿਣਾ ਚਾਹੋਗੇ?
ਸਾਹਿਬ, ਅਸੀਂ ਅਸੀਂ ਬਣਾਇਆ ਇਹਨੂੰ ਜਿੰਪੇ ਨੂੰ, ਵੋਟਾਂ ਪਾ ਕੇ ਅਸੀਂ ਬਣਾਇਆ।
ਮੀਟਿੰਗ ਕਰਦੇ ਰਹੇ, ਕ- ਕਾਂਗਰਸ ਦਾ ਮੂਹਰੇ ਲਾ ਕੇ ਬੰਦੇ ਨੇ ਸਾਰਾ ਸਾਡਾ ਪ- ਪੱਟੀ ਮੇਸ ਕੀਤੀ ਹੈ। ਇਹਨੂੰ ਫੜ ਕੇ ਬਾਂਹ ਤੋਂ ਲਿਆਂਦਾ ਮੰਤਰੀ ਸਾਹਿਬ ਨੂੰ। ਮੈਂ ਮੇਰੀ ਗਲੀ ਦਾ ਸਾਫ ਦੇਖ ਕੀ ਹੋ ਕੀ ਹੈ ਇਹ ਸੜਕ ਨਹੀਂ ਤੂੰ ਬਣਾਉਂਦਾ, ਸੀਵਰ ਦਾ ਸਾਡਾ ਸਾਰਾ ਗੰਦ ਆ ਸਾਰਾ। ਇਹ ਕਿਉਂ ਨੀ- ਅਸੀਂ ਜ਼ਿੰਮੇਵਾਰ ਕੌਣ ਹੈ? ਇਹ ਬਿਮਾਰੀ ਪੈ ਗਈ ਤਾਂ।
ਤਾਂ ਉਹ ਕੀ ਕਹਿੰਦੇ ਨੇ ਜਦੋਂ ਤੁਸੀਂ ਉਹਨਾਂ ਨੂੰ ਫੜ ਕੇ ਦਿਖਾਣਾ ਚਾਹਵੇ ਉਹ ਹਾਲਾਤ ਲੈ ਕੇ ਆਉਂਦੇ?
ਉਹ ਬਸ ਇਹੀ ਕਹਿੰਦੇ ਨੇ ਹਾਂ ਹੋ ਜਾਊਗਾ ਹੋ ਜਾਊਗਾ, ਮਿੱਠੀ ਗੋਲੀ ਦੇ ਦਿੰਦੇ ਆ ਸਾਨੂੰ। ਮਿੱਠੀ ਗੋਲੀ ਦੇ ਕੇ ਸਾਨੂੰ ਉਹ ਕਹਿੰਦੇ ਜੀ ਹਾਂ ਹੋ ਜਾਊਗਾ ਹੋ ਜਾਊਗਾ। ਏਦਾਂ ਥੋੜਾ ਕੋਈ ਕੰਮ ਚੱਲੂਗਾ। ਅਸੀਂ ਸਤਾਈ ਨੰਬਰ ਵਾਰਡ ਦੇ, ਅਸੀਂ ਇਹਨੂੰ ਖੜਾ ਕੀਤਾ ਜਿੰਪੇ ਨੂੰ। ਇਹਨੂੰ ਕੋਈ ਪੁੱਛਦਾ ਨਹੀਂ ਸੀ ਹੈਗਾ ਜਿੰਪੇ ਨੂੰ। ਮਾਰਕੀਟ ਪੁਰ ਹੀਰਾਂ ਦੇ ਅਹ, ਪਿੱਪਲਾਂ ਦੇ ਵੋਟਾਂ ਸਾਰੀਆਂ ਪ- ਪਵਾ ਕੇ ਸਾਰੀਆਂ ਵੋਟਾਂ ਮੈਂ ਪਵਾਈਆਂ। ਜਨਾਨੀਆਂ ਦੇ ਅਹ, ਜਿਹੜੇ ਫਾਰਮ ਭਰਿਆ ਹਜ਼ਾਰ ਹਜ਼ਾਰ ਦੇ ਬੰਦੇ ਦੇ ਫਾ- ਜਨਾਨੀਆਂ ਦੇ ਫਾਰਮ ਭਰੇ ਆ ਮੈਂ। ਉਹ ਉਹ ਮਿਲਣੇ ਹੀ ਹੈ, ਕੋਈ ਪਤਾ ਦੋ ਮਹੀਨੇ ਨੂੰ ਚਾਰ ਮਹੀਨੇ ਕੋਲ ਦੇਣੇ ਹੀ ਪੈਣੇ ਇਹਨਾਂ ਨੂੰ। ਉਹ ਭਰ ਕੇ ਵ- ਵੋਟਾਂ ਲਈਆਂ ਜਿੰਪੇ ਨੇ।
ਵੈ ਕਿੰਨੀ ਦੇਰ ਦੀ ਸਮੱਸਿਆ ਆ ਰਹੀ ਪਈ ਹੈ ਜੀ, ਪਰ ਹੱਲ ਨਹੀਂ ਹੋ ਰਿਹਾ। ਕਿਹੜੇ ਸ਼ਬਦਾਂ 'ਚ ਉਹਨਾਂ ਨੂੰ ਜਗਾਉਣਾ ਚਾਹੋਗੇ ਜੀ?
ਟਿਕਾਣਾ ਚਾਹੁੰਦੇ ਆ ਕਿ ਉਹ ਨਹੀਂ ਕੰਮ ਕਰਦੇ ਸਾਡੇ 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 ਨਾਲ ਜਿੱਦ ਜਿੱਦ ਬਹਿਸ ਆ ਸਾਡੀ ਉਹਦਾ ਉਹਦੇ ਨਾਲ। ਉਹ ਉਹ ਆਮ ਪਾਰਟੀ ਨੂੰ ਸਾਨੂੰ ਕੋਈ ਸਮਝਦੇ ਹੀ ਹੈ ਨਹੀਂ ਕਿ ਉਹ ਹੁਣ ਕਾਂਗਰਸ ਦਾ ਬੰਦਾ ਮੂਹਰੇ ਕੀਤਾ ਹੋਇਆ ਉਹਨੇ ਆਪ। ਉਹ ਪਹਿਲਾਂ ਐਮਸੀ ਸੀਗਾ, ਉਹਦੇ ਹੁੰਦਿਆਂ ਵੀ ਸਾਡੀ ਸੜਕ ਨਹੀਂ ਬਣੀ ਹੈਗੀ। ਫਿਰ ਉਹਦੀ ਮਾਂ ਬਣੀ ਹੈ, ਮਾਂ ਮਰ ਗਈ ਹੈ, ਮਾਂ ਦੇ ਵੀ ਉਹਨੇ ਕੋਈ ਕੋਈ ਸੜਕ ਨਹੀਂ, ਸਾਡਾ ਕੋਈ ਹ- ਹੱਲ ਹੀ ਨਹੀਂ ਹੋਇਆ ਸਾਡਾ। ਅਸੀਂ ਕੀ ਕਰੀਏ? ਅਸੀਂ ਚੁਰਾਸੀ ਸਾਲ ਦੀ ਉਮਰ ਆ ਮੇਰੀ, ਮਿਲਟਰੀ ਮੈਨ ਬੰਦੇ ਆ ਅਸੀਂ। ਸਕੂਲ ਦਾ ਰਸਤਾ, ਮੇਨ ਸਕੂਲ ਦਾ ਰਸਤਾ ਹੈ, ਫਿਰ ਗੁਰਦੁਆਰੇ ਦਾ ਰਸਤਾ ਸਾਰਾ ਖਾਸ, ਨਿੱਕੇ ਨਿੱਕੇ ਨਿਆਣੇ ਜਾਂਦੇ ਆ ਸਾਡੇ। ਸਵੇਰੇ ਕੁੜੀ ਜਾਂਦੀ ਹੈ ਪੋਤੀ ਸਾਡੀ, ਉਹ ਸਾਰੇ ਸਕੂਟਰ ਤੇ ਇੱਥੇ ਡਿੱਗਦੀ ਵੀ ਹੈ। ਕੀ ਕਰੀਏ ਅਸੀਂ?
ਸੋ ਇਹ ਦੇਖ ਸਕਦੇ ਹੋ ਲੋਕ ਜਿਹੜੇ ਕਿ ਕਿਸ ਤਰ੍ਹਾਂ ਦੇ ਨਾਲ ਪਰੇਸ਼ਾਨ ਨੇ ਵਾਰਡ ਦੇ, ਤਾਂ ਬੱਚਿਆਂ ਦਾ ਵੀ ਜਿਹੜਾ ਕਿ ਬਹੁਤ ਹੀ ਔਖਾ ਹੋਇਆ ਪਿਆ ਹੈ ਇੱਥੋਂ ਗੁਜ਼ਰਨਾ। ਇੱਕ ਤਾਂ ਚਿੱਕੜ ਹੋਇਆ ਪਿਆ ਹੈ, ਦੂਜੀ ਸਮੈਲ ਇੱਥੋਂ ਇੰਨੀ ਆ ਰਹੀ ਪਈ ਹੈ, ਅ, ਕਈ ਬਿਮਾਰੀਆਂ ਨੂੰ ਜਿਹੜਾ ਕਿ ਅ, ਸੱਦਾ ਦਿੱਤਾ ਜਾ ਰਿਹਾ ਹੈ। ਸੋ ਜਲਦੀ ਤੋਂ ਜਲਦ ਜਿਹੜਾ ਕਿ ਅ, ਪ੍ਰਸ਼ਾਸਨ, nagar nigam ਦੇ ਅਧਿਕਾਰੀ ਨੇ ਇਸ ਸਮੱਸਿਆ ਵੱਲ ਧਿਆਨ ਦੇਣ ਤਾਂ ਜੋ ਜਿਹੜੇ ਕਿ ਲੋਕ ਚੈਨ ਨਾਲ ਇਸ ਇਲਾਕੇ ਦੇ ਵਿੱਚ ਰਹਿ ਸਕਣ। ਕੈਮਰਾਮੈਨ ਮਨਵੀਰ ਮੇਟੀਆ ਦੇ ਨਾਲ ਮੈਂ ਅਨਿਕੇਤ ਸ਼ਰਮਾ, ਤੁਸੀਂ ਦੇਖ ਰਹੇ ਹੋ HoshiarpurNews.